ਨਹੀਂ ਸ਼ਾਬਾਸ਼ੇ ਮਿਲਦੀ ਅੱਜ ਛਾਤੀ ਵਿੱਚ
ਜਟਾਣਿਆਂ ਵਾਲਾ ਕੁਲਵੀਰ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਹਨ ਸਿੰਘ
ਕਰਨ ਦੀ ਕੋਸ਼ਿਸ਼ ਕਰਦਾ ਆ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ।
ਉਧਰ ਸਰਜੀਤ ਨਿਊ ਵੈਸਟ ਵਾਲਾ ਸਾਡਾ ਵੀਰ ਕਹਿੰਦਾ ਰੇਡ ਤੇ $100 ਮਾਣੂ ਕੇ ਗਿੱਲ ਵਾਲਾ ਜੱਗਾ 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 ਜੱਗਾ।
ਏ ਏ ਏ ਆ ਬੱਲੇ ਆ ਬੱਲੇ,
ਬੇਰ ਇੱਥੇ ਪੈਂਦਾ ਤੋੜਨਾ, 21 ਨੂੰ 31 ਨਾਲ ਪੈਂਦਾ ਮੋੜਨਾ, ਖੋਣਾ ਪੈਂਦਾ ਸ਼ੇਰ ਸ਼ਿਕਾਰ ਸ਼ੇਰ ਦੇ ਜਵਾੜੇ ਚੋਂ, ਬਿਣਗ ਤਾਂ ਜਾ ਕੇ ਵੇਲੇ ਸ਼ਾਬਾਸ਼ੇ ਅਖਾੜੇ ਚੋਂ।
ਬਿਣਗ ਤਾਂ ਜਾ ਕੇ ਮਿਲਦੀ ਸ਼ਾਬਾਸ਼ੇ ਅਖਾੜੇ ਵਿੱਚੋਂ, ਅਖਾੜੇ 'ਚੋਂ ਐਵੇਂ ਨਹੀਂ ਸ਼ਾਬਾਸ਼ੇ ਮਿਲਦੀ। ਅੱਜ ਛਾਤੀ ਵਿੱਚ ਬੱਲ ਲੋਕੀ ਤਾਂ ਪੁੱਛਦੇ ਸਰਨਾਮਾ ਹਰਜੀਤ ਬਰਾੜ ਦੇ ਵਿਰਲੇ।
ਪਾਉਣੀ ਤਿਆਰ ਹੈ ਮਾਣੂ ਕੇ ਗਿੱਲਾਂ ਦਾ ਜੱਗਾ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। ਆਹ ਮੁਕਾਬਲਾ ਸਖਤ ਹੈ, ਪਰ ਭੂਰੀ ਛੰਨਾ ਵਾਲਾ ਜਾਨਦਾਰ ਤਰੀਕੇ ਨਾਲ ਤਕੜਾ ਪੁਆਇੰਟ ਲਈ $100 ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਰਵੀ ਸ਼ੇਰਗਿੱਲ ਤੇ ਨਾਲ ਹਰਮਨ ਕਾਲੜਾ ਡੀਸੀ ਫਰਾਜ ਸਿਸਟਮ ਵੱਲੋਂ ਵਾਲਾ ਸ਼ੰਕਰ ਦਾ ਵੱਖਰਾ ਅੰਦਾਜ਼ ਹੈ। $100 ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਹਰਮਨ ਕਾਲੜਾ ਤੇ ਨਾਲ ਕਹਿੰਦੇ ਰਵੀ ਸ਼ੇਰਗਿੱਲ ਵੱਲੋਂ ਦਿੱਤਾ ਜਾ ਰਿਹਾ ਹੈ। ਆਹ ਵੇਖਦੇ ਵੀ ਛੰਨਾ ਵਾਲਾ ਭੂਰੀ ਤੇ ਜਟਾਣਿਆਂ ਵਾਲਾ ਕੁਲਵੀਰ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ। ਠੀਕ ਬਰ ਤਿਆਰ ਹੈ। $100 ਸੁਰਜੀਤ ਨਿਊ ਵੈਸਟ ਕਹਿੰਦੇ ਆਹ ਰੇਟ ਤੇ ਦਿੱਤਾ ਜਾਵੇਗਾ। ਨਿਊ ਵੈਸਟ ਦੇ ਸੁਰਜੀਤ ਵੱਲੋਂ $100 ਆਹ ਰੇਟ ਤੇ ਦਿੱਤਾ ਜਾਵੇਗਾ। ਆਹ ਛੰਨਾ ਵਾਲਾ ਭੂਰੀ ਵੇਖਦੇ ਵੀ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ, ਪਰ ਜੱਗਾ ਮਾਣੂ ਕੇ ਗਿੱਲਾਂ ਵਾਲਾ $100 ਜੱਗੇ ਦੇ ਲਈ ਤੇ $200
ਬੰਤ ਨਿੱਜਰ, ਬਿੱਲਾ ਰੰਧਾਵਾ, ਸੇਵਾ ਸਿੰਘ ਜੀ ਰੰਧਾਵਾ, ਕਰਮਜੀਤ ਸੁੰਨੜ, ਸਤਨਾਮ ਸਿੰਘ ਜੀ ਸਰਾਏ, ਬਿੰਦੀ ਸਰਾਏ, ਸਰਦੂਲ ਸਿੰਘ ਜੀ ਥਿਆੜਾ ਸਾਹਿਬ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਆ ਮੈਦਾਨ ਦੇ ਵਿੱਚ ਭੂਰੀ ਦੀ ਰੇਡ ਪਈ ਹੋਈ ਔਰ ਦੂਸਰੇ ਪਾਸੇ ਕੌਣ ਆ ਜਟਾਣਿਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਆ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਹਾਂ
ਕਲੱਬ ਲਈ ਸਾਬੀ ਕੋਨਰ ਉਹਨਾਂ ਦਾ ਵੱਡਾ ਯੋਗਦਾਨ ਹੈ। ਆਹ ਵੇਖਦੇ ਵੀ ਛੰਨਾ ਵਾਲਾ ਭੂਰੀ ਤਿਆਰ।
ਇਹ ਆ ਮੈਦਾਨ ਦੇ ਵਿੱਚ ਬੱਲੇ ਬੱਲੇ ਪੈਣ ਪੈਣ ਦੇਖਦੇ ਵੀ ਸਰਾਜੋਂ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ ਬੜਾ
ਨਿਊ ਬੈਟ ਤੋਂ ਸਾਡਾ ਵੀਰ ਸਰਜੀਤ ਇਹ ਹਰ ਇੱਕ ਪੁਆਇੰਟ ਤੇ ਮਾਇਆ ਦੇ ਗੱਫੇ ਦੇ ਰਿਹਾ, ਪਰ ਇਹ ਖਿਡਾਰੀ ਕੌਣ? ਗੁਰਦੀਪ ਸਿੰਘ ਛੰਨਾ ਵਾਲਾ ਭੂਰੀ। ਕਿ ਇੱਥੇ ਹੁਣ ਸਲਾਰੇ ਵਾਂਗੂ ਇਹ ਮੁੰਡੇ ਦੀਆਂ ਰੇਡਾਂ ਹਿੱਟਾਂ। ਧੀਰਾ ਸਾਡਾ ਵੀਰ ਅੱਜ ਦੇ ਟਾਈਮ ਦਾ ਕਹਿੰਦੇ ਵਧੀਆ ਸਿੰਗਰ ਆ, ਉਹਦਾ ਗਾਣਾ ਵੀ ਰਿਲੀਜ਼ ਹੋਇਆ ਕਿ ਜੱਟ ਕਿੱਥੇ ਹਾਰਦਾ, ਪਰ ਇਹ ਖਿਡਾਰੀ ਕਹਿੰਦੇ ਕਬੱਡੀ ਪਾਉਣ ਲੱਗਿਆ ਨਾ ਥੱਕਦਾ ਨਾ ਅੱਕਦਾ। ਨੌਜਵਾਨ ਕੌਣ ਕਿ ਕਿੱਡੀ ਗੱਲਬਾਤ ਇਹ ਦੱਸੇ ਦੁਨੀਆ, ਖੁਦ ਬਾਰੇ ਬੋਲ ਕੇ ਹਾਂ ਘੱਟ ਦੱਸਦੇ ਕਿ ਕੁੜਤਾ ਪਜਾਮਾ ਦੱਸ। ਬਰਨਾਲਾ ਇਲਾਕਾ ਤੇ ਭੂਰੀ ਨੇ ਕਬੱਡੀ ਪਾ ਦਿੱਤੀ ਆ। ਉਧਰ ਸਰਜੀਤ ਨਿਊ ਵੈਸਟ ਵਾਲਾ ਸਾਡਾ ਵੀਰ ਕਹਿੰਦਾ ਰੇਡ ਤੇ $100 ਮਾਣੂ ਕੇ ਗਿੱਲ ਵਾਲਾ ਜੱਗਾ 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 ਭੂਰੀ ਹਟ ਜਾ ਸਾਬੀ ਪਾਸੇ।
ਏ ਏ ਏ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ, ਏ ਆ ਲਓ ਜੀ ਪਪੂਆ ਪਪੂਆ ਜਰਾ ਬਚ ਕੇ ਮੋੜ ਤੋਂ, ਕਦੀ ਸਾਡੇ ਪਿੰਡ ਆਵੀਂ ਗੱਚ
ਹੁਣ ਕਿਤੇ ਗੋਖੇ ਟਵਾਲ ਦਾ ਵੀ ਲੱਗਿਆ ਹੋਇਆ ਨੌਜਵਾਨ ਕੌਣ ਇਸ ਵੇਲੇ? ਛੰਨਾ ਵਾਲਾ ਭੂਰੀ, ਉਧਰ ਸੰਮੀਪੁਰੀਆ ਵਿੱਕੀ ਤਾਰੀ ਡੱਬ ਤੇ ਬਾਬਾ ਜੋਹਨ ਸਿੰਘ ਜੀ ਗਿੱਲ ਗਾਜੀਪੁਰੀਆ ਲੱਖਾ ਮੱਖਣ ਢਾਲੀ ਵਾਲਾ, ਉਹ ਵੀ ਅੱਜ ਦੇ ਟੂਰਨਾਮੈਂਟ ਦੀ ਮੁਬਾਰਕਬਾਦ ਭੇਜ ਰਹੇ ਆ।
ਨਾ।
ਇਧਰ ਕਬੱਡੀ ਪਾਉਣ ਦੇ ਲਈ ਛੰਨਾ ਵਾਲਾ ਭੂਰੀ ਨਿਊ ਬੈਟ ਤੋਂ ਸਾਡਾ ਵੀਰ ਸੁਰਜੀਤ $100 ਪੁੱਜਦੇ ਕਰ ਰਿਹਾ, ਪਰ ਵੇਖੀਏ ਜਟਾਣੇ ਵਾਲਾ ਕੁਲਵੀਰ ਪੁਆਇੰਟ ਰੇਡਰ ਦਾ।
ਪੁਆਇੰਟ ਸਨੈਚ ਪੁਆਇੰਟ ਜਿਹਦਾ।
ਪਹਿਲਾਂ ਜੀ ਇੱਕ $100 ਪੁੱਜਦਾ ਹੋ ਗਿਆ। ਕਕਰਾਲੀ ਸਾਹਿਬ, ਬਹੁਤ ਬਹੁਤ ਧੰਨਵਾਦ।